ਤੁਹਾਡਾ ਸਾਰਿਆਂ ਦਾ ਸਵਾਗਤ ਹੈ Sekhon smart classes ਦੇ ਅਫੀਸ਼ੀਅਲ YouTube channel ਉੱਪਰ। I hope ਦੋਸਤੋ ਤੁਸੀਂ ਵਧੀਆ ਹੋਵੋਗੇ ਅਤੇ ਪੇਪਰਾਂ ਦੀ ਤਿਆਰੀ ਬਹੁਤ ਹੀ ਮਸਤ ਤਰੀਕੇ ਨਾਲ ਕਰ ਰਹੇ ਹੋਵੋਗੇ। ਉਹੀ ਕੁਐਸਚਨ ਤੁਹਾਨੂੰ ਹੁਣ ਕਰਾਏ ਜਾਣਗੇ ਜੋ ਕਿ very very important new king and kingdom ਦੇ ਵੈਰੀ ਵੈਰੀ ਇੰਪੋਰਟੈਂਟ ਹਿਸਟਰੀ ਦਾ ਟੌਪਿਕ ਆ ਦੋਸਤੋ, ਸਾਰਿਆਂ ਨੇ ਕਰਨਾ ਕਿਉਂਕਿ SSC ਦੇ ਵਿੱਚ ਇਹ ਕੁਐਸਚਨ ਪੁੱਛੇ ਗਏ ਹਨ ਅਤੇ ਮਾਸਟਰ ਕੇਡਰ ਵਾਲਿਆਂ ਦੇ ਲਈ ਤੇ PS TET ਵਾਲਿਆਂ ਦੇ ਲਈ ਤਾਂ ਬਹੁਤ ਜ਼ਿਆਦਾ ਇੰਪੋਰਟੈਂਟ ਹਨ। ਤਾਂ ਚੱਲਦੇ ਹਾਂ ਆਪਾਂ ਨਾ ਟਾਈਮ ਵੇਸਟ ਕਰਦੇ ਹੋਏ ਪਹਿਲੇ ਕੁਐਸਚਨ। ਉਸ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦੇਵਾਂ ਕਿ ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਕਰਨਾ ਤੇ ਦੱਬ ਕੇ ਸ਼ੇਅਰ ਕਰ ਦੇਣਾ ਤਾਂ ਜੋ ਸਾਰੇ ਇਸ ਵੀਡੀਓ 'ਚ ਜੋ ਵੀ ਕੁਐਸਚਨ ਹਨ ਕਰਕੇ ਜਾ ਸਕਣ ਅਤੇ ਪੇਪਰ ਦੇ ਵਿੱਚ ਉਹੀ ਕੁਐਸਚਨ ਜੇਕਰ ਆ ਗਏ ਤਾਂ ਉਹਨਾਂ ਨੂੰ ਸਹੀ ਕਰਕੇ ਆਉਣ। ਦੋਸਤੋ, ਧਿਆਨ ਨਾਲ ਕੁਐਸਚਨ ਦੇਖਣਾ। ਤਾਂ ਚੱਲਦੇ ਹਾਂ ਆਪਾਂ ਪਹਿਲੇ ਕੁਐਸਚਨ ਤੇ। ਜੇਕਰ ਚੈਨਲ ਤੇ ਨਿਊ ਵੀ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਦੋਸਤੋ। ਪਹਿਲਾ ਕੁਐਸਚਨ ਕਹਿੰਦਾ, ਹੇਠ ਲਿਖਿਆਂ ਵਿੱਚੋਂ ਕਿਹੜਾ ਗੁਪਤ ਸ਼ਾਸਕ ਸ਼ਾਂਤੀ, ਯੁੱਧ ਅਤੇ ਪ੍ਰਭਾਵਸ਼ਾਲੀ ਸੀ? ਮਤਲਬ ਕਿ ਉਹ ਸ਼ਾਂਤੀ ਵੀ ਰੱਖਦਾ ਸੀ, ਯੁੱਧ ਦੇ ਮੈਦਾਨ ਵਿੱਚ ਜਾਂਦਾ ਸੀ ਤੇ ਤਾਕਤਵਰ ਵੀ ਸੀ, ਪ੍ਰਭਾਵਸ਼ਾਲੀ ਸੀ। ਤਾਂ ਇਸ ਦਾ ਜੋ ਰਾਈਟ ਆਨਸਰ ਹੈ ਚੰਦਰਗੁਪਤ ਪਹਿਲਾ, ਚੰਦਰਗੁਪਤ ਦੂਜਾ, ਸਮੁੰਦਰਗੁਪਤ ਜਾਂ ਸਕੰਦਗੁਪਤ। ਤਾਂ ਇਸ ਦਾ ਰਾਈਟ ਆਨਸਰ ਹੈ ਚੰਦਰਗੁਪਤ ਦੂਜਾ, ਜਿਸ ਨੂੰ ਵਿਕਰਮਾਦਿੱਤਿਆ ਵੀ ਕਿਹਾ, ਚੰਦਰਗੁਪਤ ਦੂਜਾ ਵਿਕਰਮਾਦਿੱਤਿਆ ਵੀ ਕਿਹਾ ਜਾਂਦਾ ਸੀ। ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ। ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਦੋਸਤੋ, ਤੁਹਾਨੂੰ ਮੈਂ ਦੱਸ ਦਵਾਂ ਕਿ ਇਹ PDF ਜੋ ਕਿ SGRD coaching centre ਦਾ ਟੈਲੀਗ੍ਰਾਮ ਗਰੁੱਪ ਹੈ, ਜਿਸ ਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤਾ ਹੋਇਆ, ਉੱਥੇ ਤੁਹਾਨੂੰ ਪ੍ਰਾਪਤ ਹੋਵੇਗੀ ਦੋਸਤੋ। ਤਾਂ ਚੈਨਲ ਨੂੰ ਜੁਆਇਨ ਕਰਨਾ ਤੇ ਜੁਆਇਨ ਦੇ ਨਾਲ ਨਾਲ PDF ਨੂੰ ਵੀ ਪ੍ਰਾਪਤ ਕਰਨਾ ਦੋਸਤੋ। ਸਿੰਧ ਉੱਪਰ ਅਰਬਾਂ ਨੇ ਪਹਿਲਾ ਹਮਲਾ ਕੀਤਾ, ਤਾਂ ਇਸ ਦਾ ਰਾਈਟ ਆਨਸਰ ਹੈ 712 ਦੇ ਵਿੱਚ ਕੀਤਾ ਸੀ ਸਿੰਧ ਦੇ ਉੱਪਰ ਹਮਲਾ। ਦੋਸਤੋ, ਪੇਪਰ ਦੇ ਵਿੱਚ ਆਇਆ ਹੋਇਆ ਕੁਐਸਚਨ ਹੈ। ਅੱਗੇ ਕਹਿੰਦਾ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਾਸਕ ਪ੍ਰਯਾਗ ਵਿਖੇ ਹਰੇਕ 5 ਸਾਲਾਂ ਬਾਅਦ ਅਸੈਂਬਲੀ ਕਰਦਾ ਸੀ? ਕਿੱਥੇ? ਪ੍ਰਯਾਗ ਵਿਖੇ ਕਰਦਾ ਸੀ ਅਸੈਂਬਲੀ। ਤਾਂ ਉਸਦਾ ਰਾਈਟ ਆਨਸਰ ਹੈ ਹਰਸ਼ਵਰਧਨ। Very very important. ਕਈ ਵਾਰ ਦੋਸਤੋ ਪੇਪਰ 'ਚ ਪੁੱਛਣਗੇ ਕਿ ਹਰਸ਼ਵਰਧਨ ਦੇ ਸਮੇਂ ਕਿਹੜਾ ਯਾਤਰੀ ਆਇਆ ਸੀ, ਤਾਂ ਹੈ ਹਾਹੇ ਤੇ ਹਰਸ਼ਵਰਧਨ ਤੇ ਹਾਹੇ ਤੇ ਕੀ ਹੋ ਜਾਵੇਗਾ? ਹਿਊਨ ਸਾਂਗ ਹੋ ਜਾਵੇਗਾ ਦੋਸਤੋ। ਹਿਊਨ ਸਾਂਗ ਜੋ ਕੀ ਹੈ ਯਾਤਰੀ ਸੀ, ਉਹ ਇਸ ਦੇ ਟਾਈਮ ਵਿੱਚ ਆਇਆ ਸੀ, ਹਰਸ਼ਵਰਧਨ ਦੇ ਟਾਈਮ ਵਿੱਚ ਆਇਆ ਸੀ ਹਿਊਨ ਸਾਂਗ। ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਅਗਲਾ ਕੁਐਸਚਨ ਹੈ, ਕੌਟਿਲਿਆ ਕਿਹੜੇ ਸ਼ਾਸਕ ਦਾ ਪ੍ਰਧਾਨ ਮੰਤਰੀ ਸੀ? ਤਾਂ ਵੈਰੀ ਵੈਰੀ ਇੰਪੋਰਟੈਂਟ, ਕੌਟਿਲਿਆ ਸੀ ਦੋਸਤੋ, ਉਹ ਸੀ ਚੰਦਰਗੁਪਤ ਮੌਰੀਆ ਦਾ। ਤੇ ਕੌਟਿਲਿਆ ਦੇ ਹੋਰ ਕਿਹੜੇ ਕਿਹੜੇ ਨਾਮ ਸਨ? ਜਿਸ ਤਰ੍ਹਾਂ ਕਿ ਵਿਸ਼ਨੂਗੁਪਤ ਵੀ ਕਿਹਾ ਜਾਂਦਾ ਸੀ ਦੋਸਤੋ ਇਸ ਨੂੰ, ਕੌਟਿਲਿਆ ਨੂੰ ਚਾਣਕਿਆ ਵੀ ਕਿਹਾ ਜਾਂਦਾ ਸੀ। ਤਾਂ ਤੀਜਾ ਤਾਂ ਕੌਟਿਲਿਆ ਹੈ ਹੀ ਦੋਸਤੋ। ਤਾਂ ਇਹ ਤਿੰਨੇ ਨਾਮ ਤੁਸੀਂ ਯਾਦ ਰੱਖਣਾ, ਵਿਸ਼ਨੂਗੁਪਤ, ਚਾਣਕਿਆ ਤੇ ਕੌਟਿਲਿਆ। ਤੇ ਇਸ ਨੇ ਜੋ ਬੁੱਕ ਲਿਖੀ ਸੀ ਉਹ ਅਰਥ ਸ਼ਾਸਤਰ ਲਿਖੀ ਸੀ ਦੋਸਤੋ। ਇਹ ਵੀ ਤੁਸੀਂ ਜਾਣ, ਅਰਥ ਸ਼ਾਸਤਰ ਇਹਨਾਂ ਦੀ ਬੁੱਕ ਦਾ ਨਾਮ ਹੈ। Very very important. ਅੱਗੇ ਦੇਖੀਏ, ਕਹਿੰਦਾ ਹੈ ਹਰਸ਼ਵਰਧਨ ਕਿਸ ਸਦੀ ਵਿੱਚ ਸੀ? Very very important. ਤਾਂ ਹਰਸ਼ਵਰਧਨ ਜੋ ਸੀ ਸਦੀ ਸੀ ਉਸ ਦੀ ਦੋਸਤੋ, ਉਹ ਸੀ 7ਵੀਂ ਸ਼ਤਾਬਦੀ ਈਸਵੀ। ਈਡੀ ਮਤਲਬ ਕੀ ਹੈ? 7ਵੀਂ ਸ਼ਤਾਬਦੀ ਈਡੀ ਮਤਲਬ ਕੀ ਹੈ? ਆਫਟਰ ਡੈਥ ਕਿਸ ਦੀ? ਕ੍ਰਾਈਸਿਸ ਦੀ। ਕ੍ਰਾਈਸਿਸ ਦੀ ਮਤਲਬ ਜੀਸਸ ਮਸੀਹ ਤੋਂ ਬਾਅਦ ਜੋ ਹੁਣ ਸਾਡਾ ਟਾਈਮ ਚੱਲ ਰਿਹਾ ਹੈ ਉਹ ਏਡੀ ਹੈ। ਜੇਕਰ 2024 ਨੂੰ ਵੀ ਲਿਖਣਾ ਹੋਵੇ ਤੇ ਨਾਲ ਤੁਸੀਂ ਏਡੀ ਪਾ ਸਕਦੇ ਹੋ। ਬਟ ਦੋਸਤੋ, ਜੇਕਰ ਅਸੀਂ ਇਸ ਤੋਂ ਪਿਛਲੀ ਗੱਲ ਕਰੀਏ, ਮਤਲਬ ਕਿ ਬੈਕ ਬਿਫੋਰ ਕ੍ਰਾਈਸਟ ਦੀ, ਤਾਂ ਉਹ ਕੀ ਹੈ, ਇੱਥੋਂ ਬੈਕ ਟਾਈਮ ਚੱਲਦਾ, ਮਤਲਬ ਕਿ ਜੇਕਰ 2024 ਸੀ ਤਾਂ 2023 ਹੋ ਜਾਂਦਾ। ਇਸ ਤਰ੍ਹਾਂ ਕਰਦੇ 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 ਜ਼ੀਰੋ ਹੋ ਜਾਂਦੀ ਤੇ ਫਿਰ 1, 2, 3, ਜੋ ਕਿ ਸਾਡਾ AD ਵਾਲਾ ਟਾਈਮ ਚੱਲ ਰਿਹਾ ਹੈ। ਤਾਂ ਹੁਣ ਵਾਲਾ ਟਾਈਮ ਹੈ ਆਫਟਰ ਡੈਥ ਕਿਸ ਦੀ? ਕ੍ਰਾਈਸਟ ਦੀ। ਉਸ ਜੀਸਸ ਮਸੀਹ ਦੀ ਡੈਥ ਤੋਂ ਬਾਅਦ ਦਾ ਸਮਾਂ AD ਹੈ ਤੇ ਉਸ ਤੋਂ ਪਹਿਲਾਂ ਦਾ ਸਮਾਂ ਸੀ BC ਸੀ। ਵੈਰੀ ਵੈਰੀ ਇੰਪੋਰਟੈਂਟ, ਇਹ ਪੇਪਰ ਦੇ ਵਿੱਚ ਪੁੱਛਿਆ ਹੀ ਜਾਂਦਾ ਹੈ। ਅੱਗੇ ਕਹਿੰਦਾ ਹੈ ਦੋਸਤੋ, ਚੰਦਰਗੁਪਤ ਮੌਰੀਆ ਦੇ ਰਾਜ ਵਿੱਚ ਕਿਹੜਾ ਯੂਨਾਨੀ ਰਾਜਦੂਤ ਸੀ? ਇਸ ਦਾ ਰਾਈਟ ਆਨਸਰ ਹੈ ਮੈਗਸਥਨੀਜ਼। ਕੀ ਹੈ? ਇਸ ਦਾ ਰਾਈਟ ਆਨਸਰ ਹੈ। ਹੁਣ ਫਾਹੀਆਨ ਤੇ ਹਿਊਨ ਸੰਗ, ਹਿਊਨ ਸੰਗ ਹਾਹੇ ਤੇ ਹਿਊਨ ਸੰਗ ਹਾਹੇ ਤੇ ਹਰਸ਼ਵਰਧਨ ਦੋਸਤੋ ਯਾਦ ਰੱਖਣਾ ਹੈ। ਫਾਹੀਆਨ ਜੋ ਸੀ ਚੰਦਰਗੁਪਤ ਦੂਜਾ ਸੀ, ਉਸ ਦੇ ਵੇਲੇ ਆਇਆ ਸੀ, ਇਹ ਵੀ ਤੁਸੀਂ ਯਾਦ ਰੱਖਣਾ। ਮੈਗਸਥਨੀਜ਼ ਸੀ ਜੋ ਇਸਨੇ ਬੁੱਕ ਲਿਖੀ ਸੀ ਦੋਸਤੋ ਇੰਡੀਕਾ, ਇਹ ਵੀ ਤੁਸੀਂ ਯਾਦ ਰੱਖਣਾ, ਇੰਡੀਕਾ ਬੁੱਕ ਲਿਖੀ ਸੀ ਮੈਗਸਥਨੀਜ਼ ਨੇ। ਬਹੁਤ ਹੀ ਪੇਪਰ ਵਿੱਚ ਜ਼ਿਆਦਾ ਪੁੱਛਿਆ ਜਾਣ ਵਾਲਾ ਇਹ ਸਵਾਲ ਹੈ। ਅੱਗੇ ਕਹਿੰਦਾ ਹੈ, ਇਲਾਹਾਬਾਦ ਵਿੱਚ ਅਸ਼ੋਕ ਸਤੰਭ ਕਿਸ ਦੀ ਜਾਣਕਾਰੀ ਦਿੰਦਾ ਹੈ? ਇਹ ਦਿੰਦਾ ਹੈ ਚੰਦਰਗੁਪਤ ਮੌਰੀਆ, ਚੰਦਰਗੁਪਤ ਪਹਿਲਾ, ਚੰਦਰਗੁਪਤ ਦੂਜਾ ਜਾਂ ਸਮੁੰਦਰਗੁਪਤ। ਤਾਂ ਇਸ ਦਾ ਰਾਈਟ ਆਨਸਰ ਸਮੁੰਦਰਗੁਪਤ। ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਚੰਦਰਗੁਪਤ ਦੂਜਾ। ਇਲਾਹਾਬਾਦ ਦੇ ਵਿੱਚ ਅਸ਼ੋਕ ਸਤੰਭ ਹੈ, ਇਹ ਇਸ ਦੀ ਜਾਣਕਾਰੀ ਦਿੰਦਾ ਹੈ। ਵੈਰੀ ਵੈਰੀ ਇੰਪੋਰਟੈਂਟ, ਇਹ ਤੁਸੀਂ ਯਾਦ ਰੱਖਣਾ ਹੈ। ਅੱਗੇ ਕਹਿੰਦਾ ਹੈ ਜੀ ਕਿ ਕਿਹੜੇ ਰਾਜੇ ਨੂੰ ਪੀਆਦਾਸੀ ਕਿਹਾ ਜਾਂਦਾ ਸੀ? ਤਾਂ ਇਹ ਕੀ ਆਪਦੇ ਆਪ ਵਿੱਚ ਘੈਂਟ ਕੁਐਸਚਨ ਹੈ ਤੇ ਇਹ ਸਟਾਰ ਵਾਲਾ ਕੁਐਸਚਨ ਹੈ, ਮਤਲਬ ਕਿ ਪੇਪਰ ਦੇ ਵਿੱਚ ਕਾਫੀ ਵਾਰ SSC ਨੇ ਇਹ ਰਿਪੀਟ ਤੇ ਲਾਇਆ ਹੋਇਆ ਕੁਐਸਚਨ ਅਤੇ Psssb ਵੀ ਕੀ ਹੈ ਕਰਦੀ ਹੈ, ਇਹ ਕੁਐਸਚਨ ਰਿਪੀਟ ਤੇ ਹੀ ਕਰਦੀ ਹੈ, ਕਿਉਂਕਿ ਪੇਪਰ 'ਚ ਕੁਐਸਚਨ ਤਾਂ ਹੀ ਹੁੰਦਾ ਜੇਕਰ ਕੋਈ ਉਸ ਦੇ ਵਿੱਚ ਖਾਸੀਅਤ ਹੋਵੇ, ਤੇ ਖਾਸੀਅਤ ਹੈ ਪੀਆਦਾਸੀ ਅਸ਼ੋਕ ਦੀ, ਕਿਉਂਕਿ ਕਲਿੰਗਾ ਦੀ ਵਾਰ ਤੋਂ ਬਾਅਦ ਇਹਨਾਂ ਨੇ ਯੁੱਧ ਕਰਨਾ ਛੱਡ ਦਿੱਤਾ ਸੀ, ਤਾਂ ਇਹ ਆਪਦੇ ਵਿੱਚ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ। ਪੀਆਦਾਸੀ ਅਸ਼ੋਕ ਨੂੰ ਹੀ ਕਿਹਾ ਜਾਂਦਾ ਸੀ। ਜੇਕਰ ਕਲਿੰਗਾ ਦੀ ਗੱਲ ਕੀਤੀ ਜਾਵੇ, ਕਲਿੰਗਾ ਹੈ ਜੋ ਨਾਮ ਹੈ ਦੋਸਤੋ ਯਾਦ ਰੱਖਣਾ, ਉੜੀਸਾ ਦਾ ਨਾਮ ਹੈ, ਉੜੀਸਾ ਦਾ ਨਾਮ ਹੈ ਕਲਿੰਗਾ। ਕਲਿੰਗਾ ਦਾ ਹੁਣ ਨਾਮ ਕੀ ਹੈ? ਉੜੀਸਾ। ਤੇ ਉੜੀਸਾ ਦਾ ਪਹਿਲਾ ਨਾਮ ਕੀ ਸੀ? ਕਲਿੰਗਾ ਸੀ। ਇਹ ਪੇਪਰ ਵਿੱਚ ਕਾਫੀ ਵਾਰ ਕੁਐਸਚਨ ਆਇਆ ਹੈ ਤੇ ਇਹ ਤੁਸੀਂ ਯਾਦ ਰੱਖਣਾ ਹੈ। ਇਸ ਵਾਰ ਵੀ ਇਹ ਕੁਐਸਚਨ ਦੇਖਣ ਨੂੰ ਮਿਲੇਗਾ ਦੋਸਤੋ। ਅੱਗੇ ਕਹਿੰਦਾ ਮੌਰੀਆ ਵੰਸ਼ ਦਾ ਪਤਨ ਕੀਤਾ, ਮੌਰੀਆ ਵੰਸ਼ ਦਾ ਪਤਨ ਕੀਤਾ ਸੀ। ਇਸ ਦਾ ਰਾਈਟ ਆਨਸਰ ਹੈ ਪੁਸ਼ਯਮਿੱਤਰ ਸੁੰਗ, ਕਿਉਂਕਿ ਆਪਸ਼ਨ ਇੱਥੇ ਦਿੱਤੀ ਗਈ ਸੀ, ਤਾਂ ਪੁਸ਼ਯਮਿੱਤਰ ਸੁੰਗ ਤੋਂ ਯਾਦ ਰੱਖਣਾ। ਹੁਣ ਦੇਖੋ ਮੌਰੀਆ ਮਤਲਬ ਕੀ ਹੈ? ਸਭ ਤੋਂ ਪਹਿਲਾਂ ਸਾਡੀ ਹੋਈ ਹੈ ਹਰਿਯੰਕਾ ਡਾਇਨੈਸਟੀ, ਉਸ ਤੋਂ ਬਾਅਦ ਸ਼ਿਸ਼ੂਨਾਗ, ਫਿਰ ਨੰਦ ਵੰਸ਼ ਤੇ ਫਿਰ ਮੌਰੀਆ। ਮੌਰੀਆ ਤੋਂ ਬਾਅਦ ਕੋਈ ਹੋਰ ਡਾਇਨੈਸਟੀਆਂ ਹੋਈਆਂ, ਗੁਪਤ ਤਾਂ ਬਾਅਦ ਵਿੱਚ ਆਈ ਹੈ, ਬਟ ਹੋਈ ਕਿਹੜੀ? ਉਹ ਹੋਈ ਹੈ ਵੀ ਮੌਰੀਆ ਦੇ ਵਿੱਚ ਸੀ ਅਸ਼ੋਕ, ਤੇ ਅਸ਼ੋਕ ਦਾ ਕੰਮ ਸੀ ਕਿਸੇ ਵੀ ਚੀਜ਼ ਨੂੰ ਕਰਨ ਤੋਂ ਪਹਿਲਾਂ ਉਸ ਨੂੰ ਪਰਖਣਾ, ਮਤਲਬ ਪਰਖਣ ਦਾ ਮਤਲਬ ਕੀ ਹੈ? ਪਹਿਲਾਂ ਸੁੰਘਣਾ, ਸੁੰਘ ਕੇ ਕੀ ਆ ਫੇਰ ਹੀ ਛਕਣਾ ਸੀ। ਤਾਂ ਦੋਸਤੋ ਸਿੱਧਾ ਕੀ ਹੈ ਪਤਾ ਲੱਗ ਜਾਵੇਗਾ ਕਿ ਸੁੰਗ ਡਾਇਨੈਸਟੀ ਆਈ ਹੈ ਪਹਿਲਾਂ ਆਈ ਹੈ ਤੇ ਜੋ ਸ਼ੱਕ ਡਾਇਨੈਸਟੀ ਸੀ ਇਹ ਬਾਅਦ ਵਿੱਚ ਆਈ ਸੀ। ਤਾਂ ਇਹ ਦੋਸਤੋ ਤੁਹਾਨੂੰ ਟ੍ਰਿਕ ਦੱਸੀ ਹੈ, ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ, ਇਹ ਬਹੁਤ ਹੀ ਜ਼ਬਰਦਸਤ ਟ੍ਰਿਕ ਹੈ। ਤਾਂ ਪੁਸ਼ਯਮਿੱਤਰ ਸੁੰਗ ਜੋ ਕਿ ਸੁੰਗ ਡਾਇਨੈਸਟੀ ਆਈ ਸੀ ਮੌਰੀਆ ਤੋਂ ਬਾਅਦ, ਕਈ ਵਾਰ ਉੱਥੇ ਸ਼ੱਕ ਡਾਇਨੈਸਟੀ ਵੀ ਪਾਇਆ ਹੁੰਦਾ ਹੈ, ਤਾਂ ਉੱਥੇ ਤੁਸੀਂ ਕਨਫਿਊਜ਼ ਹੋ ਜਾਓਗੇ। ਬਸ ਜੇਕਰ ਇਹ ਟ੍ਰਿਕ ਯਾਦ ਰਹੀ ਨਾ, ਕੋਈ ਵੀ ਚੀਜ਼ ਖਾਣ ਤੋਂ ਪਹਿਲਾਂ ਅਸੀਂ ਸੁੰਘਦੇ ਹੁੰਦੇ ਹਾਂ, ਤਾਂ ਸੁੰਗ ਡਾਇਨੈਸਟੀ ਪਹਿਲਾਂ ਆ ਜਾਵੇਗੀ, ਤੁਹਾਡਾ ਆਨਸਰ ਹੋ ਜਾਵੇਗਾ। ਇਹ ਦੋਸਤੋ ਤੁਹਾਡੀ ਹੈਲਪ ਦੇ ਲਈ ਹੀ ਟ੍ਰਿਕ ਬਣਾਈ ਹੈ ਇਹ। ਅੱਗੇ ਕਹਿੰਦਾ ਹੈ ਜੀ ਕਿਹੜੇ ਕੁਸ਼ਾਨ ਰਾਜੇ ਨੇ, ਕੁਸ਼ਾਨ ਰਾਜਾ ਸੀ ਨੇ ਸਾਰੇ ਸੰਸਾਰ ਦੇ ਰਾਜੇ ਉਪਾਧੀ ਲਈ ਹੈ, ਸਾਰੇ ਸੰਸਾਰ ਦੇ ਰਾਜੇ ਦੀ ਉਪਾਧੀ ਦਾ ਮਾਣ ਹਾਸਲ ਕੀਤਾ ਹੈ? ਇਸ ਦਾ ਜੋ ਰਾਈਟ ਆਨਸਰ ਹੈ ਇਹ ਹੈ ਜੀ ਅਸ਼ੋਕ, ਚੰਦਰਗੁਪਤ, ਚੰਦਰਗੁਪਤ ਦੂਜਾ। ਇਸ ਦਾ ਰਾਈਟ ਆਨਸਰ ਹੋ ਸਕਦਾ ਹੈ ਦੋਸਤੋ ਤਾਂ ਸੀ ਆਪਣਾ ਕਨਿਸ਼ਕ ਹੋ ਸਕਦਾ ਹੈ, ਕਨਿਸ਼ਕ ਇਸ ਦਾ ਰਾਈਟ ਆਨਸਰ ਹੈ ਦੋਸਤੋ। ਇੱਥੇ ਕੀ ਹੈ? ਹਾਂਜੀ, ਇਹ ਗਲਤ ਦਿੱਤਾ ਹੋਇਆ ਇੱਥੇ ਆਨਸਰ, ਇਹ ਤੁਹਾਡਾ ਮੈਂ ਨਾ ਕਰੈਕਟ ਕਰ ਦੇਵਾਂਗਾ ਦੋਸਤੋ। ਇਸ ਦਾ ਜੋ ਰਾਈਟ ਆਨਸਰ ਹੈ ਉਹ ਤਾਂ ਹੈ ਨਹੀਂ ਇੱਥੇ, ਓਕੇ ਓਕੇ ਓਕੇ, ਸਹੀ ਹੈ, ਸਹੀ ਹੈ, ਸਹੀ ਹੈ। ਨਹੀਂ ਨਹੀਂ ਦੋਸਤੋ, ਠੀਕ ਹੈ, ਠੀਕ ਹੈ, ਕਨਿਸ਼ਕ ਹੀ ਇਸ ਦਾ ਰਾਈਟ ਆਨਸਰ ਹੈ। ਉੱਤਰ ਪੱਛਮੀ ਵੰਸ਼ਾਂ ਦਾ ਸਹੀ ਤਰਤੀਬ ਹੈ। ਤਾਂ ਦੇਖੋ ਹੁਣ ਉਹੀ ਟ੍ਰਿਕ ਤੁਹਾਡੀ ਇੱਥੇ ਕੰਮ ਆਵੇਗੀ। ਤਾਂ ਸੁੰਘ ਕੇ ਕੀ ਕਰਦੇ ਹਾਂ? ਛਕਦੇ ਹਾਂ। ਤਾਂ ਸਭ ਤੋਂ ਪਹਿਲਾਂ ਤਾਂ ਇਹ ਟ੍ਰਿਕ ਦੇ ਵਿੱਚ ਦੇਖੋ ਕਿ ਸੱਕ ਪਹਿਲਾਂ ਆਇਆ ਹੈ ਕਿ ਨਹੀਂ ਆਇਆ ਹੈ, ਕਿਉਂਕਿ ਕਦੋਂ ਹੋਈ ਹੈ? ਮੌਰੀਆ ਤੋਂ ਬਾਅਦ ਹੋਈ ਹੈ। ਤੇ ਮੌਰੀਆ ਤੋਂ ਬਾਅਦ ਤਾਂ ਕੀ ਹੈ? ਸੁੰਗ ਆਈ ਹੈ, ਤਾਂ ਉਸ ਤੋਂ ਬਾਅਦ ਕੀ ਹੈ? ਸ਼ੱਕ ਆਇਆ ਹੈ। ਤਾਂ ਦੇਖੋ ਇੱਥੇ ਜੇਕਰ ਸੱਕ ਦੀ ਗੱਲ ਕੀਤੀ ਜਾਵੇ ਤਾਂ ਇਹ ਤਾਂ ਸਿੱਧਾ ਹੀ ਗਲਤ ਹੋ ਗਿਆ, ਕਿਉਂਕਿ ਕੁਸ਼ਾਨ ਵੰਸ਼ ਹੈ, ਇਹ ਤਾਂ ਬਿਲਕੁਲ ਐਂਡ ਤੇ ਆਇਆ ਹੈ, ਮਤਲਬ ਕਿ ਕੁਸ਼ਾਨ ਵੰਸ਼ ਬਿਲਕੁਲ ਪਿੱਛੇ, ਇਸ ਕਰਕੇ ਕੀ ਅਸੀਂ ਇਸ ਨੂੰ ਗਲਤ ਕਰ ਦਿੰਦੇ ਹਾਂ। ਤੇ ਸ਼ੱਕ ਪਹਿਲਾਂ ਆ ਨਹੀਂ ਸਕਦਾ, ਕਿਉਂਕਿ ਕੁਸ਼ਾਨ ਵੰਸ਼ ਸਭ ਤੋਂ ਬਾਅਦ ਆਇਆ, ਇੱਥੇ ਕੀ ਹੈ? ਵਿਚਾਲੇ ਆਇਆ ਪਿਆ ਹੈ, ਇੱਥੇ ਐਂਡ ਤੇ ਪਿਆ ਹੈ ਤੇ ਇੱਥੇ ਵੀ ਐਂਡ ਤੇ ਪਿਆ ਹੈ। ਬਟ ਇੱਥੇ ਦੇਖਣਾ ਹੈ ਜੋ ਪਾਰਥੀਅਨ ਸੀ ਇਹ ਸ਼ੱਕ ਡਾਇਨੈਸਟੀ ਤੋਂ ਬਾਅਦ ਆਏ ਹਨ, ਇਸ ਕਰਕੇ ਦੋਸਤੋ ਰਾਈਟ ਆਨਸਰ ਕੀ ਹੋ ਜਾਵੇਗਾ? ਸ਼ੱਕ, ਪਾਰਥੀਅਨ ਤੇ ਕੁਸ਼ਾਨ, ਇਸ ਦਾ ਬਿਲਕੁਲ ਰਾਈਟ ਆਨਸਰ ਹੋ ਜਾਏਗਾ। ਦੋਸਤੋ ਤੁਸੀਂ ਵੀ ਇਸ ਟ੍ਰਿਕ ਦੇ ਨਾਲ ਇਹ ਆਰਾਮ ਨਾਲ ਸੋਲਵ ਕਰ ਸਕਦੇ ਹੋ ਕਿ ਜਾਂ ਤਾਂ ਸੁੰਗ ਤੇ ਜਾਂ ਸੱਕ ਦੋਨਾਂ ਵਿੱਚੋਂ ਇੱਕ ਤੁਹਾਨੂੰ ਦਿਸ ਗਈ ਤਾਂ ਬਸ ਇੱਕ ਤੁਸੀਂ ਚੀਜ਼ ਯਾਦ ਰੱਖਣੀ ਹੈ ਕਿ ਸੁੰਗ ਤੇ ਸੱਕ ਜੇਕਰ ਦੋਨੇ ਪਏ ਹੋਏ ਨਾ ਤਾਂ ਸੁੰਗ ਪਹਿਲਾਂ ਆਵੇਗੀ, ਸੱਕ ਬਾਅਦ ਵਿੱਚ ਆਵੇਗਾ, ਇਹ ਤੁਸੀਂ ਯਾਦ ਰੱਖਣਾ ਹੈ। ਅੱਗੇ ਕਹਿੰਦਾ ਚਾਲਕੀਆ ਮਤਲਬ ਚਾਲਕੂਆ ਦੇ ਰਾਜੇ ਪੁਲਕੇਸ਼ਨ ਦੂਜੇ ਨੇ ਕਿਸ ਨੂੰ ਹਰਾਇਆ? ਤਾਂ ਦੋਸਤੋ ਆਹ ਹੈ ਸਾਡਾ ਇੰਡੀਆ ਤੇ ਇਸ ਦਾ ਹਿੱਸਾ ਹੈ ਸਾਊਥ, ਤੇ ਇੱਥੇ ਜੋ ਹੈ ਇੱਥੇ ਸੀ ਪੁਲਕੇਸ਼ਨ ਦੂਜਾ, ਤੇ ਇੱਧਰਲੇ ਪਾਸੋਂ ਇੱਥੇ ਕਿਹੜਾ ਆਇਆ ਸੀ? ਹਰਸ਼ਵਰਧਨ ਹੀ ਆਇਆ ਸੀ, ਜੋ ਕਿ ਸਾਊਥ ਵਾਲੇ ਪਾਸੇ ਗਿਆ ਸੀ, ਬਟ ਕੀ ਉਸ ਨੂੰ ਹਾਰ ਦਾ ਮੂੰਹ ਦੇਖਣਾ ਪਿਆ, ਇਸ ਕਰਕੇ ਹਰਸ਼ਵਰਧਨ ਇਸ ਦਾ ਰਾਈਟ ਆਨਸਰ ਹੈ, ਹਰਸ਼ਵਰਧਨ ਇਸ ਦਾ ਰਾਈਟ ਆਨਸਰ ਹੈ ਜੀ। ਅੱਗੇ ਕਹਿੰਦਾ ਧਨਵੰਤਰੀ ਮਸ਼ਹੂਰ ਵੈਦ ਫਿਜ਼ੀਸ਼ੀਅਨ ਹੋਇਆ ਹੈ, ਮਸ਼ਹੂਰ ਵੈਦ ਹੋਇਆ, ਕਿਸ ਦੇ ਰਾਜ ਦਰਬਾਰ ਵਿੱਚ ਸੀ? ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ 9 ਰਤਨ ਸਨ, ਕਿਸ ਦੇ ਸਨ? ਉਹ ਸਨ ਜੀ ਚੰਦਰਗੁਪਤ ਦੂਜੇ ਦੇ 9 ਰਤਨ ਸਨ। ਤੇ ਓਬਵੀਅਸ ਹੈ ਕਿ ਧਨਵੰਤਰੀ ਵੀ ਇੱਕ ਰਤਨ ਸੀ ਤੇ ਇਹ ਚੰਦਰਗੁਪਤ ਵਿਕਰਮਾਦਿੱਤਿਆ, ਮਤਲਬ ਕਿ ਦੂਜਾ ਚੰਦਰਗੁਪਤ ਦੂਜੇ ਦਾ ਨਾਮ ਹੀ ਚੰਦਰਗੁਪਤ ਵਿਕਰਮਾਦਿੱਤਿਆ ਦੋਸਤੋ, ਤਾਂ ਇਹ ਇਸ ਦਾ ਰਾਈਟ ਆਨਸਰ ਹੈ। ਤੇ 9 ਰਤਨ ਦੋਸਤੋ ਹੋਰ ਕਿੱਥੇ ਆਏ ਹਨ, ਇਹ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਵਿੱਚ ਦੱਸਣਾ ਹੈ ਕਿ 9 ਰਤਨ ਹੋਰ ਕਿੱਥੇ ਆਏ ਹਨ। ਇੱਕ ਤਾਂ ਚੰਦਰਗੁਪਤ ਮਤਲਬ ਗੁਪਤਾ ਡਾਇਨੈਸਟੀ ਦੇ ਵਿੱਚ ਆਏ ਹਨ 9 ਰਤਨ, ਤੇ ਆਹ 9 ਰਤਨ ਕਿੱਥੇ ਆਏ ਹਨ ਇਹ ਦੋਸਤੋ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਹੈ, ਕਿਉਂਕਿ ਕੁਐਸਚਨ ਬੜੀ ਵਾਰ ਇਹ ਕੁਐਸਚਨ ਬਣਿਆ ਹੋਇਆ ਹੈ। ਅੱਗੇ ਕਹਿੰਦਾ ਹੈ ਚੰਦਰਗੁਪਤ ਮੌਰੀਆ ਕੀ ਸੰਤ ਨਾਲ ਦੱਖਣ ਵੱਲ ਗਿਆ? ਤਾਂ ਚੰਦਰਗੁਪਤ ਮੌਰੀਆ ਜਿਹੜੇ ਸੰਤ ਨਾਲ ਦੱਖਣ ਵਿੱਚ ਗਿਆ ਸੀ ਤਾਂ ਉਹੀ ਫਿਰ ਦੱਖਣ ਆ ਗਿਆ। ਤਾਂ ਤੁਸੀਂ ਕਹੋਗੇ ਸਰ ਜੀ ਆਹ ਕੀ ਕਰ ਰਹੇ ਹੋ, ਆਹ ਦੱਖਣ ਹੈ ਤੇ ਆਹ ਨਾਰਥ ਹੈ ਤੇ ਆਹ ਸਾਊਥ ਹੈ, ਤੇ ਚੰਦਰਗੁਪਤ ਮੌਰੀਆ ਇੱਥੋਂ ਇੱਧਰ ਨੂੰ ਗਿਆ ਸੀ, ਤੇ ਜਦੋਂ ਇੱਧਰ ਨੂੰ ਗਿਆ ਤਾਂ ਕੀ ਹੈ, ਉਹ ਕੀ ਹੈ, ਭੱਦਰ ਜੇ ਬੰਦੇ ਨਾਲ ਗਿਆ ਸੀ, ਮਤਲਬ ਬੱਦਰ ਬਾਹੂ ਦੇ ਨਾਲ ਗਿਆ ਸੀ। ਇਹਦਾ ਰਾਈਟ ਆਨਸਰ ਹੈ ਬੱਦਰ ਬਾਹੂ ਦੇ ਨਾਲ ਚੰਦਰਗੁਪਤ ਮੌਰੀਆ ਦੱਖਣ ਵੱਲ ਗਿਆ ਸੀ। ਅਗਲਾ ਕੁਐਸਚਨ ਕਹਿੰਦਾ ਸਭ ਤੋਂ ਪਹਿਲਾਂ ਸਾਕਾ ਰਾਜਾ ਸੀ, ਤਾਂ ਮਿਨਿੰਡਰ ਹੋ ਨਹੀਂ ਸਕਦਾ, ਗੌਤਮੀ ਪੁੱਤਰ ਸਤਕਰਨੀ ਹੋ ਨਹੀਂ ਸਕਦਾ, ਅਸ਼ੋਕ ਹੋ ਨਹੀਂ ਸਕਦਾ, ਤੇ ਇੱਕੋ ਰਹਿ ਗਿਆ ਰੁਦਰਾ ਦਮਨ ਪਹਿਲਾ। ਦੋਸਤੋ ਜੇਕਰ ਤੁਸੀਂ ਇੱਥੇ ਆਹ ਦੋ ਆਪਸ਼ਨਾਂ ਨੂੰ ਐਲੀਮੀਨੇਟ ਕਰ ਦਿੰਦੇ ਹੋ ਤੇ ਇਹਨਾਂ ਦੋਨਾਂ ਵਿੱਚ 50-50 ਲਾਉਣੇ ਹੋ ਤਾਂ ਉਹ ਤੁਹਾਡਾ ਲੱਕ ਦੱਸੇਗਾ ਕਿ ਪਹਿਲਾਂ ਵਾਲਾ 50 ਸਹੀ ਹੈ ਕਿ ਬਾਅਦ ਵਾਲਾ 50 ਸਹੀ ਹੈ। ਤਾਂ ਇਹ ਕੀ ਹੈ, ਤੁਹਾਡਾ ਲੱਕ ਹੀ ਉੱਥੇ ਦੱਸੇਗਾ, ਮਤਲਬ 50-50 ਕਰ ਸਕਦੇ ਹੋ ਇਸ ਤਰ੍ਹਾਂ ਦੇ ਕੁਐਸਚਨ ਵਿੱਚ, ਜੇਕਰ ਤੁਹਾਨੂੰ ਥੋੜ੍ਹੀ ਬਹੁਤੀ ਨੌਲੇਜ ਵੀ ਹੈ।
ਅੱਗੇ ਕਹਿੰਦਾ ਹੈ, 100 ਰਾਜਿਆਂ ਦਾ ਰਾਜਾ ਕਿਸ ਨੂੰ ਕਹਿੰਦੇ ਹਨ? ਤਾਂ 100 ਰਾਜਿਆਂ ਦਾ ਰਾਜਾ ਕਹਿੰਦੇ ਹਨ, 100 ਜਦੋਂ ਦੇਖਦੇ ਹਾਂ ਤਾਂ 100 ਰਾਜੇ ਹਨ, ਤਾਂ 100 ਰਾਜੇ ਕਿੱਥੇ ਡਿੱਗ ਪਏ ਸੀ? ਇਹ ਸਮੁੰਦਰ ਵਿੱਚ ਡਿੱਗ ਪਏ ਸੀ ਤੇ ਡੁੱਬ ਗਏ ਤਾਂ ਲੱਭੇ ਹੀ ਨਹੀਂ। ਤਾਂ ਸਮੁੰਦਰ ਵਿੱਚ ਡਿੱਗੇ 100 ਰਾਜੇ, ਤਾਂ ਸੱਸੇ ਤੋਂ 100, ਸੱਸੇ ਤੋਂ ਸਮੁੰਦਰ ਤੇ ਸੱਸੇ ਤੋਂ 100, ਸੱਸੇ ਦੇ ਸਮੁੰਦਰ, ਸਮੁੰਦਰ ਗੁਪਤ ਇਸ ਦਾ ਰਾਈਟ ਆਨਸਰ ਹੈ। ਸਿਕੰਦਰ ਗੁਪਤ ਜਾਣ ਕੇ ਪਾਇਆ ਤੁਹਾਨੂੰ ਕਨਫਿਊਜ਼ ਕਰਨ ਦੇ ਲਈ, ਸਮੁੰਦਰ ਗੁਪਤ ਇਸ ਦਾ ਰਾਈਟ ਆਨਸਰ ਹੈ ਦੋਸਤੋ। ਅੱਗੇ ਚੱਲਦੇ ਹਾਂ, ਕੁਐਸਚਨ ਕਹਿੰਦਾ ਹੈ, ਕਿਸ ਚਟਾਨ ਐਡਿਕਟ ਉੱਪਰ ਅਸ਼ੋਕ ਦੀ ਕਲਿੰਗਾ ਜਿੱਤ ਦਾ ਵਰਣਨ ਹੈ? ਤਾਂ ਐਡਿਕਟ ਜੋ ਕਿ ਅਸ਼ੋਕਾ ਦੀ ਹੈ, ਕਲਿੰਗਾ ਜਿੱਤ ਦਾ ਵਰਣਨ ਹੈ, ਕਿਹੜੀ ਐਡਿਕਟ ਤੇ ਹੈ? ਤਾਂ ਐਡਿਕਟ ਹੈ ਉਹ 13ਵੀਂ ਐਡਿਕਟ ਹੈ ਦੋਸਤੋ, ਇਹ ਤੁਸੀਂ ਯਾਦ ਰੱਖਣਾ ਹੈ, ਵੈਰੀ ਵੈਰੀ ਇੰਪੋਰਟੈਂਟ। ਅੱਗੇ ਕਹਿੰਦਾ ਚੰਦਰਗੁਪਤ ਨੇ ਆਪਣੇ ਅਖੀਰਲੇ ਸਾਲ ਕਿੱਥੇ ਬਤੀਤ ਕੀਤੇ? ਤਾਂ ਇਹ ਦੋਸਤੋ ਬਹੁਤ ਹੀ ਘੈਂਟ ਕੁਐਸਚਨ ਹੈ। ਚੰਦਰਗੁਪਤ ਨੇ ਆਪਦੇ ਅਖੀਰਲੇ ਸਾਲ ਸਰਵਨ ਬੇਲਗਾ ਦੇ ਵਿੱਚ ਬਤੀਤ ਕੀਤੇ, ਜੋ ਕਿ ਕਰਨਾਟਕਾ ਦੇ ਵਿੱਚ ਹੈ। ਇਹ ਵੀ ਤੁਸੀਂ ਯਾਦ ਰੱਖਣਾ, ਕਰਨਾਟਕਾ ਦੇ ਵਿੱਚ ਹੈ ਜੋ ਇਹ ਕੀ ਹੈ, ਇਸ ਦਾ ਰਾਈਟ ਆਨਸਰ ਹੈ ਦੋਸਤੋ, ਵੈਰੀ ਵੈਰੀ ਇੰਪੋਰਟੈਂਟ। ਪਟਨਾ ਦਾ ਨਾਮ ਆ ਜਾਂਦਾ ਹੈ, ਪੁਰਾਣਾ ਕੀ ਹੈ? ਪਾਟਲੀਪੁੱਤਰ ਹੈ। ਪਾਟਲੀਪੁੱਤਰ ਨਗਰ ਦੀ ਸਥਾਪਨਾ ਕਿਸ ਨੇ ਕੀਤੀ ਸੀ ਅਤੇ ਕਿਹੜੇ ਵੰਸ਼ ਦਾ ਸੀ? ਇਹ ਤੁਸੀਂ ਮੈਨੂੰ ਦੱਸਣਾ ਹੈ ਕਿ ਕਿਹੜੇ ਵੰਸ਼ ਦਾ ਸੀ ਅਤੇ ਕੌਣ ਸੀ ਜਿਸ ਨੇ ਪਾਟਲੀਪੁੱਤਰ ਵਸਾਇਆ ਸੀ, ਇਹ ਤੁਸੀਂ ਯਾਦ ਰੱਖਣਾ। ਬਸ ਪੁਰਾਣਾ ਨਾਮ ਹੈ ਪਟਨਾ ਦਾ, ਇਹ ਤੁਸੀਂ ਪੱਲੇ ਬੰਨ੍ਹ ਲਓ ਕਿ ਪੇਪਰ ਦੇ ਵਿੱਚ ਕੁਐਸਚਨ ਤੁਹਾਨੂੰ ਦਿਖੇਗਾ ਹੀ ਦਿਖੇਗਾ। ਅੱਗੇ ਕਹਿੰਦਾ ਹੈ, ਸਾਕਾ ਕਾਲ ਦਾ ਆਰੰਭ ਕਿਸ ਨੇ ਸ਼ੁਰੂ ਕੀਤਾ? ਤਾਂ ਸਾਕਾ ਕਾਲ ਦਾ ਆਰੰਭ ਸੀ, ਕਿਉਂਕਿ ਜਦੋਂ ਸਾਕਾ ਬੋਲਦੇ ਹਾਂ ਤਾਂ ਪਿੱਛੇ ਕੱਕੇ ਦੀ ਆਵਾਜ਼ ਆਉਂਦੀ ਤੇ ਕੱਕੇ ਤੋਂ ਅੱਗੇ ਸ਼ੁਰੂ ਕਰ ਦਿਓ ਕਨਿਸ਼ਕ, ਤਾਂ ਇਹ ਤੁਹਾਡਾ ਕੀ ਆ, ਇੱਕ ਨੰਬਰ ਪੱਕਾ ਹੋ ਜਾਏ। ਸੱਕਾ ਜਦੋਂ ਬੋਲਿਆ ਤੇ ਕੱਕਾ ਰਹਿ ਗਿਆ ਮਗਰ ਤੇ ਉੱਥੇ ਕੱਕੇ ਤੋਂ ਬਣ ਗਿਆ ਕਨਿਸ਼ਕ, ਵੈਰੀ ਵੈਰੀ ਇੰਪੋਰਟੈਂਟ, ਜੋ ਕਿ ਕੁਸ਼ਾਨ ਵੰਸ਼ ਦਾ ਰਾਜਾ ਸੀ, ਇਹ ਵੀ ਤੁਸੀਂ ਯਾਦ ਰੱਖਣਾ ਹੈ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਬਿੰਬੀਸਾਰ ਕਿੱਥੋਂ ਦਾ ਸ਼ਾਸਕ ਸੀ? ਤਾਂ ਪੇਪਰ ਦੇ ਵਿੱਚ ਬਹੁਤ ਜ਼ਿਆਦਾ ਕਨਫਿਊਜ਼ ਕਰਦੇ ਹਨ। ਆਪਾਂ ਆਨਸਰ ਜਾਣ ਤੋਂ ਪਹਿਲਾਂ ਦੱਸ ਦੇਵਾਂ ਕਿ ਇੱਕ ਹੈ ਜੀ ਬਿੰਬੀਸਾਰ, ਇੱਕ ਹੈ ਬਿੰਬੀਸਾਰ ਤੇ ਦੂਜਾ ਹੈ ਬਿੰਦੂਸਾਰ। ਦੋਸਤੋ ਇਹ ਤੁਹਾਨੂੰ ਬਹੁਤ ਜ਼ਿਆਦਾ ਕਨਫਿਊਜ਼ ਕਰਦੇ ਹਨ, ਤਾਂ ਕਨਫਿਊਜ਼ਨ ਦੂਰ ਕਰ ਦਿੰਦੇ ਹਾਂ ਕਿ ਦੇਖੋ, ਜਦੋਂ ਵੀ ਕੋਈ ਪਿਕਚਰ ਬਣਦੀ ਹੈ ਤਾਂ ਉਸਦਾ ਪਹਿਲਾਂ ਪਰਛਾਵਾਂ ਬਣਦਾ, ਮਤਲਬ ਕੀ ਹੈ, ਬਿੰਬ ਬਣਦਾ ਹੈ। ਬਿੰਬ ਤੋਂ ਬਾਅਦ ਕੀ ਹੈ, ਬਿੰਦੂ ਸਾਨੂੰ ਦਿਖਾਈ ਦਿੰਦਾ ਹੈ। ਬਸ ਤੁਸੀਂ ਦੋਸਤੋ ਇਹ ਯਾਦ ਰੱਖਣਾ ਕਿ ਬਿੰਬ ਪਹਿਲਾਂ ਬਣਦਾ, ਇਸ ਕਰਕੇ ਕੀ ਹੈ, ਬਿੰਬੀਸਾਰ ਪਹਿਲਾਂ ਆਵੇਗਾ, ਬਿੰਦੂ ਬਾਅਦ ਚੋਂ ਬਣਦਾ, ਇਸ ਕਰਕੇ ਬਿੰਦੂਸਾਰ ਬਾਅਦ ਵਿੱਚ ਆਵੇਗਾ। ਤਾਂ ਇਹ ਜ਼ਬਰਦਸਤ ਟ੍ਰਿਕ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਜੇਕਰ ਵਧੀਆ ਲੱਗੀ ਤਾਂ, ਜੇਕਰ ਲਾਈਕ ਨਹੀਂ ਕੀਤਾ ਤਾਂ ਦੋਸਤੋ ਕਰ ਦਿਓ ਲਾਈਕ ਅਤੇ ਦੱਬ ਕੇ ਸ਼ੇਅਰ ਕਰ ਦਿਓ। ਬਹੁਤ ਘੈਂਟ ਟ੍ਰਿਕ ਹੈ ਦੋਸਤੋ ਇਹ। ਤਾਂ ਬਿੰਬੀਸਾਰ ਕਿੱਥੋਂ ਦਾ ਸ਼ਾਸਕ ਸੀ? ਮਗਧ ਦਾ ਸ਼ਾਸਕ ਸੀ। ਤੇ ਮਗਧ ਦੇ ਵਿੱਚ ਸਭ ਤੋਂ ਵੱਧ ਕੀ ਹੈ ਦੋਸਤੋ, ਸਭ ਤੋਂ ਪਹਿਲਾਂ ਹਾਥੀਆਂ ਦੀ ਵਰਤੋਂ ਕੀਤੀ ਗਈ, ਇਹ ਯਾਦ ਰੱਖਣਾ ਹੈ। ਹਾਥੀਆਂ ਦੀ ਵਰਤੋਂ ਸਭ ਤੋਂ ਪਹਿਲਾਂ ਕਿੱਥੇ ਹੋਈ? ਮਗਧ ਦੇ ਵਿੱਚ ਹੀ ਹੋਈ ਸੀ। ਤੇ ਮਗਧ ਦੀਆਂ ਰਾਜਧਾਨੀਆਂ ਦੇ ਨਾਮ ਤੁਸੀਂ ਮੈਨੂੰ ਦੱਸਣਾ, ਤੁਹਾਡਾ ਹੋਮਵਰਕ ਹੈ। ਇਹ ਕਮੈਂਟ ਸੈਕਸ਼ਨ ਵਿੱਚ ਤੁਸੀਂ ਦੱਸਣਾ ਹੈ ਕਿ ਮਗਧ ਦੀਆਂ ਰਾਜਧਾਨੀਆਂ ਕਿਹੜੀਆਂ-ਕਿਹੜੀਆਂ ਹਨ, ਇਹ ਤੁਸੀਂ ਮੈਨੂੰ ਜ਼ਰੂਰ ਦੱਸਣਾ ਹੈ ਕਮੈਂਟ ਸੈਕਸ਼ਨ ਵਿੱਚ। ਮਗਧ ਇੱਕ ਸ਼ਕਤੀਸ਼ਾਲੀ ਰਾਜ ਹੋਇਆ। ਅੱਗੇ ਕਹਿੰਦਾ ਧਰਮਾ ਆਲੂ ਧਰਮਾ ਮਹਾਮਾਤਰਾ ਦੀਆਂ ਡਿਊਟੀਆਂ ਕਿੱਥੇ ਦਰਜ ਹਨ? ਤਾਂ ਇਹਦਾ ਰਾਈਟ ਆਨਸਰ ਹੈ ਮਾਈਨਰ ਰੌਕ ਐਡਿਕਟ। ਦੋਸਤੋ ਜਾਣ ਕੇ ਰੱਖਿਆ ਕਿਉਂਕਿ ਇਹ ਆਪਸ਼ਨ ਤੁਹਾਨੂੰ ਪਤਾ ਲੱਗ ਗਈ ਹੋਵੇਗੀ। ਤਾਂ ਇਹ ਫੈਕਚੁਅਲ ਕੁਐਸਚਨ ਹੈ ਤੇ ਫੈਕਚੁਅਲ ਕੁਐਸਚਨ ਪੇਪਰ ਦੇ ਵਿੱਚ ਕਾਫੀ ਵਾਰ ਇਹ ਪੁੱਛਿਆ, ਧਰਮਾ ਮਹਾਮਾਤਰਾ ਦੀਆਂ ਡਿਊਟੀਆਂ ਕਿੱਥੇ ਦਰਜ ਹਨ? ਮਾਈਨਰ ਰੌਕ ਐਡਿਕਟ। ਜੇਕਰ ਦੋਸਤੋ ਤੁਹਾਨੂੰ ਨਾਂ ਵੀ ਦੇ ਦਿੱਤਾ ਤਾਂ ਤੁਸੀਂ ਕਹਿੰਦੇ ਇੰਡੀਕਾ ਪੁਸਤਕ ਹੈ ਜੋ ਕਿ ਮੈਗਸਨੀਜ਼ ਨੇ ਲਿਖੀ ਹੈ, ਅਰਥ ਸ਼ਾਸਤਰ ਹੈ ਜੋ ਕਿ ਚਾਣਕਿਆ ਨੇ ਲਿਖੀ ਹੈ, ਕਲਿੰਗਾ ਐਡਿਕਟ ਦੇ ਵਿੱਚ ਨਹੀਂ ਆ ਸਕਦਾ, ਮਾਈਨਰ ਰੌਕ ਐਡਿਕਟ ਇਸ ਦਾ ਆਨਸਰ ਤੁਸੀਂ ਇਸ ਤਰ੍ਹਾਂ ਵੀ ਕਰ ਦੇਣਾ ਸੀ ਜੇਕਰ ਤੁਸੀਂ ਥੋੜ੍ਹਾ ਜਿਹਾ ਦਿਮਾਗ ਲਾਉਂਦੇ ਤਾਂ।
ਅੱਗੇ ਕਹਿੰਦਾ, ਕਿਸ ਨੇ ਲਿਬਰੇਟਰ ਦੀ ਉਪਾਧੀ ਹਾਸਲ ਕੀਤੀ? ਲਿਬਰੇਟਰ ਦੀ ਉਪਾਧੀ ਦੋਸਤੋ ਜਿਹੜੀ ਹਾਸਲ ਕੀਤੀ ਸੀ, ਉਸ ਦਾ ਨਾਮ ਹੈ ਚੰਦਰਗੁਪਤ ਮੌਰੀਆ। ਬਹੁਤ ਹੀ ਪੇਪਰ ਵਿੱਚ ਪੁੱਛਿਆ ਜਾਣ ਵਾਲਾ ਕੁਐਸਚਨ। ਚੰਦਰਗੁਪਤ ਮੌਰੀਆ ਦਾ ਸਲਾਹਕਾਰ ਸੀ, ਜੋ ਕਿ ਸਲਾਹਕਾਰ ਸੀ ਉਹ ਸੀ ਜੀ ਚਾਣਕੀਆ, ਕੌਟਿਲਿਆ ਤੇ ਵਿਸ਼ਨੂਗੁਪਤ, ਮਤਲਬ ਤਿੰਨੇ ਨਾਮਾਂ ਤੇ ਇਸਨੇ ਬੁੱਕ ਲਿਖੀ ਸੀ। ਇਕਨੋਮਿਕ ਮਤਲਬ ਕਿ ਅਰਥ ਸ਼ਾਸਤਰ ਇਸਨੇ ਬੁੱਕ ਲਿਖੀ ਸੀ। ਪੇਪਰ ਦੇ ਵਿੱਚ ਆਉਂਦਾ, ਇਸ ਕਰਕੇ ਤੁਹਾਨੂੰ ਮੈਂ ਦੁਬਾਰਾ ਫਿਰ ਦੱਸ ਦਿੱਤਾ ਹੈ, ਕਿਉਂਕਿ ਜੋ ਹੁਣੇ ਹੁਣੇ ਕੁਐਸਚਨ ਦੇਖਣਗੇ ਉਹਨਾਂ ਨੂੰ ਉਹ ਕੁਐਸਚਨਾਂ ਦਾ ਪਤਾ ਲੱਗ ਸਕੇ ਜੋ ਮੈਂ ਪਹਿਲਾਂ ਕਰਵਾ ਚੁੱਕਾ ਹਾਂ। ਅਸ਼ੋਕ ਕਿਸ ਲਈ ਮਸ਼ਹੂਰ ਹੈ? ਤਾਂ ਅਸ਼ੋਕ ਦੀ ਗੱਲ ਕਰੀਏ, ਆਪਣੇ ਵੱਡੇ ਰਾਜ ਵਾਸਤੇ, ਅਹਿੰਸਾ ਦੇ ਪ੍ਰਚਾਰ ਵਾਸਤੇ, ਬੁੱਧ ਧਰਮ ਦੇ ਰਾਹ ਤੇ ਚੱਲਣ ਵਾਸਤੇ। ਹਾਂਜੀ, ਤਾਂ ਸਾਰੇ ਸਹੀ ਹਨ, ਤਾਂ ਸਾਰੇ ਹੀ ਸਹੀ ਹਨ। ਇੱਕ ਨੰਬਰ ਪੱਕਾ ਕਰਕੇ ਆਉਣਾ ਹੈ ਇਹ ਕੁਐਸਚਨ ਤੇ। ਅਸ਼ੋਕ ਦਾ ਕੁਐਸਚਨ ਕੋਈ ਨਾ ਕੋਈ ਤਾਂ ਬਣੇਗਾ ਦੋਸਤੋ। ਮੈਡੀਵਲ ਹਿਸਟਰੀ ਦੇ ਵਿੱਚੋਂ, ਐਂਸ਼ੀਅੰਟ ਹਿਸਟਰੀ ਦੇ ਵਿੱਚੋਂ ਕੁਐਸਚਨ ਬਣਦਾ ਹੀ ਆ ਰਿਹਾ ਹੈ। ਮਾਸਟਰ ਕੇਡਰ ਵਾਲੇ ਤੇ ਪੀਐਸ ਟੈਟ ਵਾਲੇ ਤਾਂ ਇਹਨਾਂ ਕੁਐਸਚਨਾਂ ਨੂੰ ਬਿਲਕੁਲ ਨਾ ਛੱਡਣ। ਕਿਹੜੇ ਗੁਪਤ ਸ਼ਾਸਕ ਨੇ ਦੱਖਣ ਵੱਲ ਆਪਣੀ ਮੁਹਿੰਮ ਚਲਾਈ ਅਤੇ ਉਹ ਖੁਦ ਵੀਨਾ ਵਜਾਉਣ ਵਿੱਚ ਮਾਹਰ ਸੀ? ਤਾਂ ਦੋ ਚੀਜ਼ਾਂ ਪਤਾ ਲੱਗ ਗਈਆਂ ਕਿ ਵੀਨਾ ਵਜਾਉਣ ਵਿੱਚ ਮਾਹਰ ਕੌਣ ਸੀ, ਇਹ ਸਾਨੂੰ ਪਤਾ ਲੱਗ ਜਾਏ, ਤੇ ਦੱਖਣ ਵੱਲ ਆਪਣੀ ਮੁਹਿੰਮ ਚਲਾਈ ਸੀ ਉਹ ਕੌਣ ਸੀ। ਤਾਂ ਇਸ ਦਾ ਰਾਈਟ ਆਨਸਰ ਹੈ ਸਮੁੰਦਰ ਗੁਪਤ। ਇਸ ਦਾ ਰਾਈਟ ਆਨਸਰ ਹੈ ਸਮੁੰਦਰ ਗੁਪਤ, ਉਹੀ ਜਿਸ ਦਾ ਵੀ.ਏ. ਸਮਿਥ ਨੇ ਨਾਮ ਦਿੱਤਾ ਸੀ ਕੀ ਦੋਸਤੋ? Napoleon of India. Napoleon of India ਕਿਸ ਨੂੰ ਕਿਹਾ ਗਿਆ ਹੈ? ਸਮੁੰਦਰ ਗੁਪਤ ਨੂੰ ਕਿਹਾ ਗਿਆ ਹੈ, ਵੀ.ਏ. ਸਮਿਥ ਨੇ ਕਿਹਾ ਹੈ। ਬਹੁਤ ਹੀ ਪੇਪਰ ਵਿੱਚ ਪੁੱਛਿਆ ਜਾਣ ਵਾਲਾ ਕੁਐਸਚਨ। ਅੱਗੇ ਦੇਖਿਆ ਜਾਵੇ ਤਾਂ ਕਹਿੰਦਾ ਅਸ਼ੋਕ ਦਾ ਰਾਜਕਾਲ ਸੀ, ਤਾਂ ਅਸ਼ੋਕ ਦਾ ਜੋ ਰਾਜਕਾਲ ਸੀ ਉਹ ਹੈ ਜੀ 200 ਤੇ 64 65 ਤੋਂ ਲੈ ਕੇ ਇੱਥੇ, ਮਤਲਬ ਕੀ ਹੈ, ਇਸ ਦਾ ਰਾਈਟ ਆਨਸਰ ਤੀਜੀ ਸਦੀ ਦੇ ਵਿੱਚ ਆ ਜਾਵੇਗਾ। ਤੀਜੀ ਸਦੀ BC ਦੇ ਵਿੱਚ ਇਸ ਦਾ ਰਾਈਟ ਆਨਸਰ ਆ ਜਾਵੇਗਾ। ਕਿਉਂ BC ਆਇਆ? ਕਿਉਂਕਿ ਇਹ ਬੈਕ ਚੱਲ ਰਿਹਾ ਹੈ। 261 ਕਲਿੰਗਾ ਦੀ ਵਾਰ ਹੋਈ, ਤਾਂ ਪਿੱਛੇ ਨੂੰ ਚੱਲ ਰਿਹਾ ਹੈ ਨਾ, ਧਿਆਨ ਨਾਲ ਦੇਖੋ, ਪਿੱਛੇ ਨੂੰ ਚੱਲ ਰਿਹਾ ਹੈ, ਤਾਂ ਇਸ ਕਰਕੇ ਇੱਥੇ BC ਲੱਗਿਆ ਹੈ। ਅੱਗੇ ਕਹਿੰਦਾ ਹੈ ਗੁਪਤ ਕਾਲ ਵਿੱਚ ਸੋਨੇ ਦੀ ਬਦਲੀ ਨੂੰ ਕਹਿੰਦੇ ਸਨ, ਤਾਂ ਇਸ ਦਾ ਰਾਈਟ ਆਨਸਰ ਹੈ ਦਿਨਾਰ ਨਹੀਂ ਹੋਵੇਗਾ। ਕਾਫੀ ਜਣੇ ਦੇ ਦਿਮਾਗ ਵਿੱਚ ਇਹ ਆ ਗਿਆ, ਕਿਉਂਕਿ ਸੋਨੇ ਦੀ ਬਦਲੀ ਕਿਆ ਹੈ? ਤਾਂ ਸਵਰਨ, ਮਤਲਬ ਕੀ ਹੈ, ਬਦਲਦੇ ਸੀ ਸੋਨੇ ਨੂੰ ਸਵਰਨ ਦੇ ਵਿੱਚ। Very very important. ਅੱਗੇ ਕਹਿੰਦਾ ਮਹਾਰਾਜਾ ਦੀ ਰਾਜ, ਰਾਜਿਆਂ ਦਾ ਰਾਜਾ। ਮਹਾਰਾਜਾ ਦੇ ਰਾਜ ਦਾ ਮਤਲਬ ਹੈ ਰਾਜਿਆਂ ਦਾ ਰਾਜਾ। ਇਹ ਇੱਕ ਉਪਾਧੀ ਸੀ, ਕਿਸ ਨੂੰ ਕਹਿੰਦੇ ਸੀ? ਤਾਂ ਇਹ ਸੀ ਜੀ ਚੰਦਰਗੁਪਤ ਪਹਿਲਾ। ਇਸ ਦਾ ਰਾਈਟ ਆਨਸਰ ਹੈ ਮਹਾਰਾਜਾ ਦੀ ਰਾਜ, ਰਾਜਿਆਂ ਦਾ ਰਾਜਾ ਸੀ ਉਹ ਚੰਦਰਗੁਪਤ ਪਹਿਲਾ ਸੀ। ਜੇਕਰ ਗੁਪਤਾ ਡਾਇਨਸਟੀ ਦਾ ਫਾਊਂਡਰ ਦੇਖ ਲਈਏ ਤਾਂ ਉਹ ਕੀ ਸੀ? ਸ਼੍ਰੀ ਗੁਪਤ ਸੀ। ਇਹ ਤੁਸੀਂ ਯਾਦ ਰੱਖਣਾ। ਸ਼੍ਰੀ ਗੁਪਤ ਤੋਂ ਬਾਅਦ ਘਟੋਤਕਚ ਆਇਆ, ਘਟੋਤਕਚ ਤੋਂ ਬਾਅਦ ਚੰਦਰਗੁਪਤ ਪਹਿਲਾ ਆਇਆ ਤੇ ਰੀਅਲ ਫਾਊਂਡਰ ਇਸ ਨੂੰ ਕਿਹਾ ਜਾਂਦਾ ਦੋਸਤੋ, ਰੀਅਲ ਫਾਊਂਡਰ ਗੁਪਤਾ ਡਾਇਨਸਟੀ ਦਾ ਚੰਦਰਗੁਪਤ ਪਹਿਲਾ ਨੂੰ ਕਿਹਾ ਜਾਂਦਾ ਹੈ। ਸਾਰੀਆਂ ਚੀਜ਼ਾਂ ਤੁਸੀਂ ਯਾਦ ਰੱਖਣੀਆਂ। ਕਿਸ ਨੂੰ ਭਾਰਤ ਦਾ ਨੈਪੋਲੀਅਨ ਕਹਿੰਦੇ ਸਨ? ਤਾਂ ਤੁਹਾਨੂੰ ਮੈਂ ਹੁਣੇ ਦੱਸਿਆ ਕਿ ਵੀ.ਏ. ਸਮਿਥ ਨੇ ਕਿਹਾ ਹੈ। ਕਿਸ ਨੂੰ ਕਿਹਾ ਹੈ ਨੈਪੋਲੀਅਨ ਆਫ ਇੰਡੀਆ, ਭਾਰਤ ਦਾ ਨੈਪੋਲੀਅਨ? ਉਹ ਕਿਹਾ ਹੈ ਜੀ ਸਮੁੰਦਰ ਗੁਪਤ ਨੂੰ ਕਿਹਾ ਹੈ। ਬਹੁਤ ਹੀ ਘੈਂਟ ਕੁਐਸਚਨ। ਤਾਂ ਇਹ ਸੀ ਕੁਐਸਚਨ ਦੋਸਤੋ, ਵੈਰੀ ਵੈਰੀ ਇੰਪੋਰਟੈਂਟ। ਜੇਕਰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਨਹੀਂ ਕੀਤਾ ਤਾਂ ਕਰ ਦਿਓ ਲਾਈਕ, ਅਤੇ ਜੇਕਰ ਸ਼ੇਅਰ ਨਹੀਂ ਕੀਤਾ ਤਾਂ ਸ਼ੇਅਰ ਵੀ ਕਰ ਦਿਓ। ਤੇ ਜੇਕਰ ਚੈਨਲ ਤੇ ਨਿਊ ਵਿਊਅਰ ਹੋ ਬਟ ਕੀ ਹੈ ਕੰਜੂਸੀ ਕਰ ਰਹੇ ਹੋ, ਸਬਸਕ੍ਰਾਈਬ ਨਹੀਂ ਕਰਨਾ ਚੈਨਲ ਨੂੰ, ਤਾਂ ਭਾਈ ਇਸ ਤਰ੍ਹਾਂ ਨਾ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਵੋ। ਤਾਂ ਇਹ ਚੀਜ਼ਾਂ ਕਰਨੀਆਂ ਹਨ ਤੇ ਕਮੈਂਟ ਕਰਨਾ ਹੈ ਨਹੀਂ ਕਰਨਾ ਹੈ, ਇਹ ਤੁਹਾਡੇ ਤੇ ਡਿਪੈਂਡ ਹੈ ਦੋਸਤੋ। ਜੇਕਰ ਤੁਸੀਂ ਗਵਰਨਮੈਂਟ ਜੌਬ ਦੇ ਪ੍ਰਤੀ ਸੀਰੀਅਸ ਹੋ ਤਾਂ ਕਮੈਂਟ ਕਰੋ, ਅਦਰਵਾਈਜ਼ ਕੀ ਹੈ ਤੁਸੀਂ ਸਕਿਪ ਵੀ ਕਰ ਸਕਦੇ ਹੋ ਜੇਕਰ ਗਵਰਨਮੈਂਟ ਜੌਬ ਦੇ ਪ੍ਰਤੀ ਸੀਰੀਅਸ ਨਹੀਂ ਹੋ। ਤਾਂ ਮਿਲਦੇ ਹਾਂ ਆਪਾਂ ਘੈਂਟ ਘੈਂਟ ਧਮਾਕੇਦਾਰ ਪ੍ਰਸ਼ਨਾਂ ਦੇ ਨਾਲ ਕੱਲ੍ਹ ਨੂੰ। ਤਦ ਤੱਕ ਲਈ।